Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਪਿੰਡ ਘੱਗਾ ਦੇ ਵਿੱਚ ਸ਼੍ਰੀ ਰਾਮ ਅਯੋਧਿਆ ਰੈਲੀ ਨਿਕਲ ਨਿਕਲ ਰਹੀ ਹੈ ਤੇ ਅਸ ਇਸ ਖੁਸ਼ੀ ਦੇ ਵਿੱਚ ਲੋਕਾਂ ਨੇ ਜਗ੍ਹਾ ਜਗ੍ਹਾ ਤੇ ਘੱਗੇ ਦੇ ਵਿੱਚ ਚਾਹ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਹੈ। ਆਓ ਆਪਾਂ ਇਹਨਾਂ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ।
ਮੰਦਰ ਦੇ ਵਿੱਚ ਵੀ ਹਰ ਇੱਕ ਘਰ ਚੋਂ ਇੱਕ ਦੀਵਾ ਜ਼ਰੂਰ ਲਾ ਕੇ ਜਾਓ, ਤਾਂ ਕਿ ਆਪਣਾ ਮੰਦਰ ਵੀ ਜਗਮਗ ਕਰੇ। ਸਾਰਿਆਂ ਨੂੰ ਬੇਨਤੀ ਹੈ, ਕੱਲ੍ਹ ਨੂੰ ਜ਼ਰੂਰ ਪਹੁੰਚੋ। ਸਾਡੇ ਸ਼ਰਮਾ ਜੀ ਵੱਲੋਂ ਵੀ ਬਹੁਤ ਵਧੀਆ ਦਾਨ ਦੇ ਕੇ ਗਏ ਨੇ ਸਾਨੂੰ, ਉਹਨਾਂ ਦਾ ਵੀ ਧੰਨਵਾਦ। ਜਿਹੜਾ ਦਿਨ ਹੈ ਪੰਜ ਸੌ ਸਾਲ ਬਾਅਦ ਆ ਰਿਹਾ ਹੈ, ਆਪਾਂ ਬਹੁਤ ਹੀ ਸੁਭਾਗਾਂ ਵਾਲੇ ਹਾਂ ਵੀ ਜਿਹੜਾ ਆਪਾਂ ਨੂੰ ਇਹੋ ਜਿਹਾ ਦਿਨ ਦੇਖਣ ਨੂੰ ਮਿਲਿਆ। ਬਹੁਤ ਜਣੇ ਇਹ ਆਸ ਲੈ ਕੇ ਇਸ ਜੱਗ ਤੋਂ ਤੁਰ ਗਏ, ਪਰ ਉਹਨਾਂ ਨੂੰ ਦਿਨ ਨਹੀਂ ਦੇਖਣ ਨੂੰ ਮਿਲਿਆ। ਤਾਂ ਕਿ ਆਪਣੀ ਕਿਸਮਤ 'ਚ ਲਿਖਿਆ ਹੋਇਆ ਤੇ ਇਹ ਦਿਨ ਆਪਾਂ ਦੇਖ ਰਹੇ ਹਾਂ ਅੱਜ। ਸਾਰਿਆਂ ਨੂੰ ਬੇਨਤੀ ਹੈ ਵੀ ਇਹ ਦੀਵਾਲੀ ਦਾ ਦਿਨ ਹੈ ਆਪਣਾ, ਦੀਵਾਲੀ ਬਹੁਤ, ਇਹ ਪੰਜ ਸੌ ਸਾਲ ਬਾਅਦ ਦੀਵਾਲੀ ਆ ਰਹੀ ਹੈ ਆਪਣੀ, ਇਹਨੂੰ ਆਪਾਂ ਵੱਧ ਚੜ੍ਹ ਕੇ ਮਨਾਈਏ ਤੇ ਖੁਸ਼ੀਆਂ ਵੰਡੀਏ। ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਯਾਰਾਂ ਮਿੱਤਰਾਂ ਨੂੰ ਵੀ ਕਹੀਏ ਵੀ ਜ਼ਰੂਰ ਮਨਾਓ। ਸਾਰੀ ਕਮੇਟੀ ਨੂੰ ਬੇਨਤੀ ਹੈ, ਬਾਹਰ ਆ ਜਾਓ।
ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੀ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਜਿੰਨੇ ਵੀ ਅ, ਸਾਡੇ ਨਾਲ ਸੰਗਤ ਜੁੜੀ ਹੈ ਜਾਂ ਦਰਸ਼ਕ ਜੁੜੇ ਨੇ, ਉਹਨਾਂ ਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਸਰ, ਕੀ ਨਾਮ?
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਢੇ ਪੰਜ ਸੌ ਸਾਲ ਬਾਅਦ ਅਯੋਧਿਆ ਵਿਖੇ ਸ਼੍ਰੀ ਰਾਮ ਜੀ ਦੀ ਮੂਰਤੀ ਦੀ ਸਥਾਪਨਾ ਹੋਈ ਹੈ ਤੇ ਬਹੁਤ ਹੀ ਵੱਡਾ ਮੰਦਿਰ ਬਣਿਆ ਸ਼੍ਰੀ ਰਾਮ ਜੀ ਦਾ। ਉਸੇ ਖੁਸ਼ੀ ਦੇ ਵਿੱਚ ਅਸੀਂ ਅੱਜ ਇੱਥੇ ਚਾਹ ਤੇ ਬ੍ਰੈਡਾਂ ਦਾ ਲੰਗਰ ਲਗਾਇਆ ਸਾਰੀ ਮਾਰਕੀਟ ਨੇ ਇਕੱਠੇ ਹੋ ਕੇ, ਤੇ ਬਹੁਤ ਹੀ ਅੱਛਾ ਸਾਨੂੰ ਰਿਸਪੌਂਸ ਮਿਲਿਆ ਮਾਰਕੀਟ ਵੱਲੋਂ ਵੀ ਤੇ ਸੰਗਤ ਵੱਲੋਂ ਵੀ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਪਿੰਡ ਘੱਗਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਦੇ ਵਸਨੀਕ ਹਾਂ। ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬਹੁਤ ਹੀ ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਸਾਡਾ ਇੱਕ ਮੰਦਿਰ ਬਣਿਆ, ਜਿਹਦੇ ਕਰਕੇ ਅਸੀਂ ਬਹੁਤ ਖੁਸ਼ ਹਾਂ। ਉਹਦੇ ਕਰਕੇ ਅਸੀਂ ਪਿੰਡ ਘੱਗਾ ਵਿਖੇ ਅੱਜ ਚਾਹ ਤੇ ਬ੍ਰੈਡਾਂ ਦਾ ਲੰਗਰ ਲਾਇਆ ਸੀਗਾ।
ਤੁਹਾਨੂੰ ਵੀ ਭਗਵਾਨ ਰਾਮ ਦੇ ਦੋ ਰੂਪ ਨੇ। ਇੱਕ ਤਾਂ ਉਹਨਾਂ ਦਾ ਜਨਮ ਪਰਮਾਤਮਾ ਦੇ ਰੂਪ 'ਚ, ਅਵਤਾਰ ਦੇ ਰੂਪ 'ਚ ਗਿਣਿਆ ਜਾਂਦਾ ਹੈ। ਦੂਜਾ ਉਹਨਾਂ ਦਾ ਇੱਕ ਰਾਜਾ। ਰਾਜਾ ਕੌਣ? ਮਰਿਆਦਾ ਪੁਰਸ਼ੋਤਮ। ਉਹਨਾਂ ਦੇ ਰਾਜ ਦੇ ਵਿੱਚ ਜਿਵੇਂ ਆਪਾਂ ਅੱਜ ਕਹਿ ਦਈਏ ਕਿ ਜਾਤੀਵਾਦ ਨਾ, ਜਾਤੀਵਾਦ ਸੀ, ਕਿਉਂਕਿ ਉਹਨਾਂ ਨੇ ਭੀਲਣੀ ਦੇ ਘਰ ਜਾ ਕੇ ਵੀ ਖਾਣਾ ਖਾਇਆ ਹੈ। ਤੇ ਦੂਸਰਾ ਇੱਕ ਗੱਲ ਮੈਂ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਉਰੇ ਕਿ ਭਗਵਾਨ ਵਾਲਮੀਕੀ ਜੀ ਬਾਰੇ ਕਹਿਣਾ ਚਾਹੁੰਦਾ, ਕਿਉਂਕਿ ਅੱਜ ਜੇ ਭਗਵਾਨ ਰਾਮ ਸਾਡੇ, ਜਿਨ੍ਹਾਂ ਨੂੰ ਅਸੀਂ ਮਰਿਆਦਾ ਪੁਰਸ਼ੋਤਮ ਕਹਿੰਦੇ ਆ, ਜਿਨ੍ਹਾਂ ਨੂੰ ਮੰਨਦੇ ਆ, ਜਿਨ੍ਹਾਂ ਦੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ, ਇਹ ਭਗਵਾਨ ਵਾਲਮੀਕੀ ਜੀ ਕਰਕੇ ਹੋਇਆ। ਸਾਨੂੰ ਇਹ ਤਾਂ ਦੱਸਿਆ ਜਾਂਦਾ ਹੈ ਕਿ ਭਗਵਾਨ ਰਾਮ ਜੀ ਦੀ ਪੂਜਾ ਕਰੋ, ਪਾਠ ਕਰੋ, ਕਰਨਾ ਚਾਹੀਦਾ ਹੈ, ਪਰ ਸਾਨੂੰ ਬਹੁਤ ਘੱਟ ਦੱਸਿਆ ਜਾਂਦਾ ਹੈ ਕਿ ਵਾਲਮੀਕੀ ਜੀ ਦੀ ਵੀ ਤੁਸੀਂ ਪੂਜਾ ਕਰੋ, ਕਿਉਂਕਿ ਅੱਜ ਕੱਲ੍ਹ ਲੀਡਰ ਨੇ ਉੱਠਦੇ ਨੇ, ਦੋ ਦਿਨ ਉਹਦੇ ਦੋ ਮਿੰਟ ਰੋਟੀ ਖਾ ਕੇ ਵੀ ਅਸੀਂ ਜਾਤੀ ਦੇ ਆਧਾਰ ਤੇ ਰੋਟੀ ਖਾਂਦੇ ਆ, ਪਰ ਇਹ ਲੋਕਾਂ ਨੂੰ ਇਹ ਨਹੀਂ ਪਤਾ ਕਿ ਮਾਤਾ ਸੀਤਾ ਜੀ ਚੌਦਾਂ ਸਾਲ ਰਹੇ ਨੇ ਵਾਲਮੀਕੀ ਜੀ ਕੋਲ ਤੇ ਬੱਚੇ ਰਹੇ ਨੇ ਚੌਦਾਂ ਸਾਲ ਤੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਹੈ। ਇਹ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਜਦੋਂ ਭਗਵਾਨ ਰਾਮ ਜੀ ਨੇ ਜਾਤੀ ਨਹੀਂ ਦੇਖੀ ਤਾਂ ਤੁਸੀਂ ਕੌਣ ਹੁੰਦੇ ਹੋ? ਇਹੀ ਕਹਿੰਦੇ ਆ ਕਿ ਵੋਟਾਂ ਦੀ ਰਾਜਨੀਤੀ ਬੰਦ ਕਰੋ। ਭਗਵਾਨ ਰਾਮ ਸਾਰਿਆਂ ਦੇ ਨੇ, ਮਰਿਆਦਾ ਪੁਰਸ਼ੋਤਮ ਨੇ ਤੇ ਸਾਰੇ ਮੁਲਕ ਦੀ ਤਰੱਕੀ ਬਖਸ਼ਣ। ਜੈ ਸ਼੍ਰੀ ਰਾਮ।
ਯਾਨੀ ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰੇਮ ਚੰਦ ਹੈ ਜੀ, ਸਾਬਕਾ ਐਮਸੀ ਹਾਂ।
ਠੀਕ ਹੈ ਸਰ, ਅੱਜ ਰੈਲੀ ਕੱਢੀ ਹੈ ਸ਼੍ਰੀ ਰਾਮ ਲੱਲਾ ਜੀ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਸਾਡੇ ਰਾਮ ਲੱਲਾ ਜੀ ਨੂੰ ਅੱਜ ਤੋਂ ਪੰਜ ਸਾਲ ਪਹਿਲਾਂ, ਪੰਜ ਸੌ ਸਾਲ ਪਹਿਲਾਂ ਜੀ ਬਾਬਰ ਜੀ ਨੇ ਸਾਡਾ ਅਯੋਧਿਆ ਮੰਦਿਰ ਢਾਹ ਦਿੱਤਾ ਸੀ, ਜਿੱਥੇ ਕਿ ਉੱਥੇ ਮਸਜਿਦ ਬਣਾਤੀ ਸੀ। ਦੁਬਾਰਾ ਯੋਗੀ ਤੇ ਮੋਦੀ ਜੀ ਨੇ ਸਾਡੇ ਉਸ ਮੰਦਿਰ ਨੂੰ ਬਹਾਲ ਕੀਤਾ ਤੇ ਉਹਦਾ ਕੱਲ੍ਹ ਨੂੰ ਪ੍ਰਾਣ ਪ੍ਰਤਿਸ਼ਠਾ ਜੀ ਮੋਦੀ ਜੀ ਕਰਨਗੇ, ਤਾਂ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਵੀ ਸਾਨੂੰ ਮੰਦਿਰ ਦੁਬਾਰਾ ਵਾਪਸ ਮਿਲਿਆ ਸਾਡਾ।
ਜੀ ਹਾਂਜੀ ਸਰ, ਕੀ ਨਾ?
ਜੈ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਾਰੇ ਭਗਤਾਂ ਨੂੰ ਰਾਮ ਮੰਦਿਰ ਬਣਨ ਦੀ ਬਹੁਤ ਬਹੁਤ ਵਧਾਈ। ਅੱਜ ਅਸੀਂ ਰਾਮ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ ਚਾਹ ਬ੍ਰੈਡਾਂ ਦਾ ਲੰਗਰ ਲਗਾਇਆ। ਸਾਰੇ ਧਰਮਾਂ ਨੇ ਰਲ ਮਿਲ ਕੇ ਲੰਗਰ ਲਗਾਇਆ ਹੈ। ਸਾਰੀ ਪਬਲਿਕ ਦੇ ਵਿੱਚ ਬਹੁਤ ਖੁਸ਼ੀ ਹੈ। ਸ਼ਾਮ ਨੂੰ ਸ਼ਹਿਰ ਦੇ ਵਿੱਚ ਲਾਈਟਿੰਗ ਕੀਤੀ ਗਈ ਹੈ, ਦੀਪਮਾਲਾ ਕੀਤੀ ਗਈ ਹੈ। ਮੈਂ ਸਾਰੀ ਨਵੀਂ ਜਨਰੇਸ਼ਨ ਨੂੰ ਇਹੀ ਖੁਆਇਸ਼ ਕਰਦਾ ਕਿ ਉਹ ਆਪਣੇ ਧਰਮ ਨੂੰ ਨਾਲ ਲੈ ਕੇ ਚੱਲਣ, ਸਭ ਨਾਲ ਮਿਲ ਵਰਤਨ ਕੇ ਰਹਿਣ, ਤਾਂ ਅੱਗੇ ਵੀ ਇਸ ਤਰ੍ਹਾਂ ਦੇ ਕਾਰਜ ਹੁੰਦੇ ਰਹਿਣ। ਬੋਲੇ ਸ਼ੰਕਰ ਭਗਵਾਨ ਕੀ ਜੈ! ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰੋਫੈਸਰ ਵਿਕਰਮ ਸਿੰਗਲਾ ਜੀ।
ਠੀਕ ਹੈ ਸਰ, ਸ਼੍ਰੀ ਰਾਮ ਲੱਲਾ ਜੀ ਦੀ ਅਯੋਧਿਆ ਨਗਰੀ ਦੇ ਵਿੱਚ ਕਹਿੰਦਾ ਇਹ welcome ਕਰਨ ਜਾ ਰਹੇ ਹੋ ਤੁਸੀਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਇਹ ਜਿਹੜਾ ਇਹ ਪਰਵ ਆਇਆ ਹੈ, ਇਹ ਉਤਸਵ ਦਾ ਮਾਹੌਲ ਆਇਆ ਹੈ ਪੰਜ ਸੌ ਸਾਲ ਬਾਅਦ, ਇਹ ਸਾਰੇ ਹਿੰਦੁਸਤਾਨੀਆਂ ਲਈ ਇੱਕ ਐਡਾ ਵੱਡਾ ਉਤਸਵ ਹੈ ਜਿਹੜਾ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਹਦਾਇਤਾਂ ਨੇ ਕਿ ਅਯੋਧਿਆ ਜੀ ਦੇ ਵਿੱਚ ਇਸ ਸਮੇਂ ਬਹੁਤ ਜ਼ਿਆਦਾ ਰਸ਼ ਹੋਣਾ ਹੈ ਤੇ ਸਾਰਿਆਂ ਨੂੰ ਤੇਈ ਤਰੀਕ ਤੋਂ ਬਾਅਦ ਹੀ ਅਯੋਧਿਆ ਜਾਣਾ ਹੈ। ਅਸੀਂ ਉਸ ਚੀਜ਼ ਦਿਨ ਦੀ ਵੇਟ ਕਰ ਰਹੇ ਹਾਂ ਕਿ ਕਦੋਂ ਅਸੀਂ ਅਯੋਧਿਆ ਜੀ ਪਹੁੰਚੀਏ ਤੇ ਰਾਮ ਲੱਲਾ ਦੇ ਦਰਸ਼ਨ ਕਰ ਸਕੀਏ। ਸਾਡਾ ਨਗਰ ਇੰਨਾ ਉਤਸ਼ਾਹ ਭਰਿਆ ਹੈ, ਅੱਜ ਤੁਸੀਂ ਦੇਖਿਆ ਹੀ ਹੈ ਜੋ ਵਿਸ਼ਾਲ ਕੀਰਤਨ ਸੀ ਜਿਸ ਨੇ ਰਾਮ ਜੀ ਦੀਆਂ ਧੂਮਾਂ ਮਚਾ ਰੱਖੀਆਂ ਨੇ। ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੇ। ਜੈ ਸ਼੍ਰੀ ਰਾਮ।